ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਪੰਜਵਾ। ਰਾਖਨ ਹਾਰ ਦਇਆਲ, ਕੋਟ ਭਵ ਖੰਡ ਨਿਮਖ ਖਿਆਲ। ਸਗਲ ਅਰਾਧਹਿ ਜੰਤ, ਮਿਲੀਐ ਪ੍ਰਭ ਗੁਰ ਮਿਲ ਮੰਤ। ਰਾਖਨ ਹਾਰ ਦਇਆਲ, ਕੋਟ ਭਵ ਖੰਡ ਨਿਮਖ ਖਿਆਲ। ਸਗਲ ਅਰਾਧਹਿ ਜੰਤ, ਮਿਲੀਐ ਪ੍ਰਭ ਗੁਰ ਮਿਲ ਮੰਤ। ਜੀਅਨ ਕੋ ਦਾਤਾ ਮੇਰਾ ਪ੍ਰਭ, ਪੂਰਨ ਪਰਮੇਸ਼ੁਰ ਸੁਆਮੀ। ਘਟ ਘਟ ਰਾਤਾ ਮੇਰਾ ਪ੍ਰਭ। ਰਹਾਉ। ਤਾ ਕੀ ਗਹੀ ਮਨ ਓਟ, ਬੰਧਨ ਤੇ ਹੋਈ ਛੋਟ। ਹਿਰਦੈ ਜਪ ਪਰਮਾਨੰਦ, ਮਨ ਮਾਹੇ ਭਏ ਆਨੰਦ। ਤਾਰਨ ਤਰਨ ਹਰ ਸਰਣ, ਜੀਵਨ ਰੂਪ ਹਰ ਚਰਨ। ਸੰਤਨ ਕੇ ਪ੍ਰਾਣ ਆਧਾਰ। ਊਚੇ ਤੇ ਊਚ ਅਪਾਰ। ਸੋ ਮਤ ਸਾਰ ਜਿਤ ਹਰ ਸਿਮਰੀਜੈ। ਕਰ ਕਿਰਪਾ ਜਿਸ ਆਪੇ ਦੀਜੈ। ਸੂਖ ਸਹਿਜ ਆਨੰਦ ਹਰ ਨਾਉ। ਨਾਨਕ ਜਪਿਆ ਗੁਰ ਮਿਲ ਨਾਉ। ਸੁਮਤ ਸਾਰ ਜਿਤ ਹਰ ਸਿਮਰੀਜੈ। ਕਰ ਕਿਰਪਾ ਜਿਸ ਆਪੇ ਦੀਜੈ। ਸੂਖ ਸਹਿਜ ਆਨੰਦ ਹਰ ਨਾਉ। ਨਾਨਕ ਜਪਿਆ ਗੁਰ ਮਿਲ ਨਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।